ਰਾਜਵੀਰ ਜਵੰਦਾ, ਬਹੁਤ ਦੁਖਦ ਘਟਨਾ ਹੈ, ਪ੍ਰਮਾਤਮਾ ਉਸ ਵੀਰ ਨੂੰ ਜਲਦੀ ਸਿਹਤਯਾਬ ਕਰੇ। ਪੰਜਾਬ ਦੇ ਵਿੱਚ ਰੋਜ਼ ਕਈ ਜਾਨਾਂ ਜਾਂਦੀਆਂ ਨੇ ਅਵਾਰਾ ਪਸ਼ੂਆਂ ਦੇ ਕਰਕੇ। ਜੇ ਨਹੀਂ ਦੇ ਰਹੀ ਬਿਜਲੀ ਦੇ ਬਿੱਲ ਦੇ ਵਿੱਚ ਅਸੀਂ ਕਾਊ ਸੈਸ, ਗਊ ਸੈਸ ਦਿੰਨੇ ਆ। ਭਾਈ ਕਰਨਾ ਕਿਹਨੇ ਆ? ਤੁਸੀਂ ਮੁੱਖ ਮੰਤਰੀ ਹੋ ਪੰਜਾਬ ਦੇ, ਕਾਊ ਸੈਸ ਅਸੀਂ ਦਿੰਨੇ ਆ, ਹਰ ਇੱਕ ਚੀਜ਼ ਤੇ ਅਸੀਂ ਟੈਕਸ ਦਿੰਨੇ ਆ। ਬਿੱਟੂ ਕਹਿੰਦਾ, ਰਵਨੀਤ ਸਿੰਘ ਬਿੱਟੂ ਐਮਪੀ ਬੀਜੇਪੀ ਦੇ, ਕਹਿੰਦੇ ਬਿਲਕੁਲ ਇਹ ਕਰਨਾ ਚਾਹੀਦਾ। ਵੀਰੇ, ਕਰਨਾ ਕਿਹਨੇ ਹੈ ਬਿੱਟੂ ਵੀਰੇ? मैं प्रधानमंत्री श्री नरेंद्र मोदी जी को बेनती करना चाहता हूं कि आप हमसे गऊ टैक्स लेते हैं। ਗਊਸ਼ਾਲਾਵਾਂ ਨੇ, ਮੰਨ ਲਓ ਪੰਜਾਬ ਦੇ ਵਿੱਚ ਜਿਹੜੀਆਂ ਵੀ ਹਰ ਇੱਕ ਸ਼ਹਿਰ ਦੇ ਵਿੱਚ ਜਿੰਨੀਆਂ ਗਊਸ਼ਾਲਾ ਨੇ, ਇਹਨਾਂ ਨੂੰ ਫੰਡ ਦਿਓ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਪੰਜਾਬੀ ਗਾਇਕ ਜਿਹੜਾ ਕਿ ਜਗਰਾਉਂ ਨਾਲ ਸੰਬੰਧਿਤ ਹੈ, ਰਾਜਵੀਰ ਜਵੰਦਾ, ਜਿਹਦਾ ਬੱਦੀ ਦੇ ਵਿੱਚ ਇੱਕ ਭਿਆਨਕ ਐਕਸੀਡੈਂਟ ਹੁੰਦਾ ਹੈ ਅਤੇ ਵੈਂਟੀਲੇਟਰ ਤੇ ਦੱਸਿਆ ਜਾ ਰਿਹਾ ਹੈ। ਸੋ ਐਕਸੀਡੈਂਟ ਕਿਵੇਂ ਹੋਇਆ? ਦੋ ਸਾਨ੍ਹਾਂ ਦਾ ਭੇੜ ਹੋ ਰਿਹਾ ਸੀ, ਢੱਠੇ ਲੜ ਰਹੇ ਸੀ ਅਤੇ ਉਹਦੇ ਕਾਰਨ ਉਹਦੀ ਮੋਟਰਸਾਈਕਲ ਉਹਦਾ ਮੋਟਰਸਾਈਕਲ ਇੱਕ ਗੱਡੀ ਦੇ ਵਿੱਚ ਵੱਜਿਆ, ਜਿਹਦੇ ਕਰਕੇ ਗੰਭੀਰ ਹਾਲਤ ਦੇ ਵਿੱਚ ਜਵੰਦਾ ਫੋਰਟਿਸ ਹਸਪਤਾਲ ਮੋਹਾਲੀ ਵਿਖੇ ਦਾਖਲ ਹੈ। ਹੁਣ ਮੈਂ ਗੱਲ ਕੀ ਕਰਨੀ ਹੈ? ਗੱਲ ਕਰਨੀ ਹੈ ਅਵਾਰਾ ਪਸ਼ੂਆਂ ਦੀ। ਪੰਜਾਬ ਦੇ ਵਿੱਚ ਰੋਜ਼ ਕਈ ਜਾਨਾਂ ਜਾਂਦੀਆਂ ਨੇ ਅਵਾਰਾ ਪਸ਼ੂਆਂ ਦੇ ਕਰਕੇ। ਜੇ ਮੈਂ ਪੂਰੇ ਦੇਸ਼ ਦੀ ਗੱਲ ਕਰਾਂ ਤਾਂ ਅੰਕੜੇ ਸੈਂਕੜੇ ਹੋ ਜਾਂਦੇ ਨੇ, ਸੈਂਕੜੇ ਜਾਨਾਂ ਰੋਜ਼ ਅਵਾਰਾ ਪਸ਼ੂਆਂ ਦੇ ਕਰਕੇ ਜਾਂਦੀਆਂ ਨੇ ਤੇ ਸਰਕਾਰ ਅਵਾਰਾ ਪਸ਼ੂਆਂ ਵੱਲ ਕੋਈ ਧਿਆਨ ਨਹੀਂ ਦੇ ਰਹੀ। ਬਿਜਲੀ ਦੇ ਬਿੱਲ ਦੇ ਵਿੱਚ ਅਸੀਂ ਕਾਊ ਸੈਸ, ਗਊ ਸੈਸ ਦਿੰਨੇ ਆ, ਉਹਦੇ ਨਾਲ ਕਹਿੰਦੇ ਆ ਗਊਆਂ ਦੀ ਰੱਖਿਆ ਕੀਤੀ ਜਾਊ, ਉਹਨਾਂ ਨੂੰ ਸਾਂਭ ਸੰਭਾਲ ਕੀਤੀ ਜਾਊ। ਆ ਆਜੋ, ਆ ਮੈਂ ਤੁਹਾਨੂੰ ਦਿਖਾ ਦਿੰਨਾ ਸਾਡੇ ਕਿੰਨੇ ਅਵਾਰਾ ਡੰਗਰ ਫਿਰਦੇ ਆ, ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ। ਜਿਹੜੇ ਗਊਸ਼ਾਲਾ ਵਾਲੇ ਵੀਰ ਆ, ਉਹ ਉਹਨਾਂ ਦਾ ਤਰਕ ਹੈ ਵੀ ਭਾਈ ਜਦੋਂ ਕੋਈ ਗਾਂ ਜਾਂ ਬੌਲਦ, ਜਦੋਂ ਗਾਂ ਫੰਡਰ ਹੋ ਜਾਂਦੀ ਹੈ, ਬੌਲਦ ਕੰਮ ਦਾ ਨਹੀਂ ਰਹਿੰਦਾ, ਤਾਂ ਇਹਨਾਂ ਨੂੰ ਸੜਕਾਂ ਤੇ ਜਿਹੜੇ ਭੇਜ ਦਿੰਦੇ ਨੇ। ਸੋ ਉਹਨਾਂ ਦਾ ਆਪਦਾ ਤਰਕ ਆ ਤੇ ਜਿਹੜਾ ਜਿਨ੍ਹਾਂ ਦੀਆਂ ਜਾਨਾਂ ਜਾਂਦੀਆਂ ਨੇ, ਉਹ ਵਿਚਾਰੇ ਅਜਾਈਂ ਜਾਨਾਂ ਗਵਾ ਰਹੇ ਨੇ। ਰਾਜਵੀਰ ਜਵੰਦਾ, ਬਹੁਤ ਦੁਖਦ ਘਟਨਾ ਹੈ, ਪ੍ਰਮਾਤਮਾ ਉਸ ਵੀਰ ਨੂੰ ਜਲਦੀ ਸਿਹਤਯਾਬ ਕਰੇ। ਪਰ ਰਾਜਵੀਰ ਜਵੰਦਾ ਵੀਰ ਕਿਉਂਕਿ ਇੱਕ ਸਟਾਰ ਹੈ, ਤਾਂ ਕਰਕੇ ਸੁਰਖੀਆਂ ਦੇ ਵਿੱਚ ਇਹ ਗੱਲ ਆ ਗਈ। ਜਿਹੜੀਆਂ ਸੈਂਕੜੇ ਜਾਨਾਂ ਜਾਂਦੀਆਂ ਨੇ, ਉਹਨਾਂ ਦਾ ਕੋਈ ਗੱਲਬਾਤ ਆਉਂਦੀ ਨਹੀਂ। ਸਿਰਫ ਇਹ ਲਿਖ ਦਿੰਦੇ ਨੇ ਅਖਬਾਰ 'ਚ ਛੋਟੀ ਜਿਹੀ ਖਬਰ, ਅਵਾਰਾ ਪਸ਼ੂ ਨਾਲ ਟਕਰਾਉਣ ਕਰਕੇ ਵਿਅਕਤੀ ਦੀ ਗਈ ਜਾਨ, ਜਿਵੇਂ ਕੋਈ ਉੱਥੇ ਕੁਝ ਹੋਇਆ ਹੀ ਨਾ ਹੋਵੇ, ਇੰਨੀ ਸੌਖੀ ਜਾਨ ਹੋ ਗਈ। ਸੋ ਸਰਕਾਰਾਂ, ਕੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਵੰਦੇ ਨੂੰ ਮਿਲਣ ਜਾਂਦੇ ਨੇ, ਉਹ ਕਹਿੰਦੇ ਨੇ ਬਿਲਕੁਲ ਅਵਾਰਾ ਪਸ਼ੂਆਂ ਦਾ ਹੱਲ ਕਰਨਾ ਚਾਹੀਦਾ। ਭਾਈ ਕਰਨਾ ਕਿਹਨੇ ਹੈ? ਤੁਸੀਂ ਮੁੱਖ ਮੰਤਰੀ ਹੋ ਪੰਜਾਬ ਦੇ, ਕਾਊ ਸੈਸ ਅਸੀਂ ਦਿੰਨੇ ਆ, ਹਰ ਇੱਕ ਚੀਜ਼ ਤੇ ਅਸੀਂ ਟੈਕਸ ਦਿੰਨੇ ਆ ਤੇ ਸਾਡੀਆਂ ਜਾਨਾਂ ਅਜਾਈਂ ਜਾਂਦੀਆਂ ਨੇ। ਅੱਜ ਰਾਜਵੀਰ ਵੀ ਉੱਥੇ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ, ਹੈਨਾ? ਬਿੱਟੂ ਕਹਿੰਦਾ, ਰਵਨੀਤ ਸਿੰਘ ਬਿੱਟੂ ਐਮਪੀ ਬੀਜੇਪੀ ਦੇ, ਕਹਿੰਦੇ ਬਿਲਕੁਲ ਇਹ ਕਰਨਾ ਚਾਹੀਦਾ। ਵੀਰੇ, ਕਰਨਾ ਕਿਹਨੇ ਹੈ ਬਿੱਟੂ ਵੀਰੇ? ਤੁਸੀਂ ਸੈਂਟਰ 'ਚ ਬੈਠੇ ਹੋ, ਰਾਜ ਮੰਤਰੀ ਹੋ, ਜਾ ਕੇ ਕਹੋ।
ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਭਾਈ ਇਹਨਾਂ ਦਾ ਹੱਲ ਕਰੋ। ਜਿਹੜਾ ਸਾਡੇ ਤੋਂ ਗਊ ਸੈੱਸ ਲੈਂਦੇ ਹੋ, ਫੇਰ ਉਹਦਾ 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 ਸਾਨੂੰ ਮੋੜਦੇ ਕੀ ਹੋ ਤੁਸੀਂ? ਸਾਡੀਆਂ ਜਾਨਾਂ ਐਕਸੀਡੈਂਟ ਰਾਹੀਂ, ਇਹ ਸੜਕੀ ਅੱਤਵਾਦ ਹੈ, ਸੜਕੀ ਅੱਤਵਾਦ ਰੋਜ਼ ਪੰਜਾਬ ਦੇ ਅਨੇਕਾਂ ਨੌਜਵਾਨ, ਅਨੇਕਾਂ ਲੋਕ ਖਾ ਰਿਹਾ। ਕਦੀ ਇਹ ਸੜਕੀ ਅੱਤਵਾਦ ਬਾਰੇ ਗੱਲ ਕੀਤੀ ਹੈ? ਨਹੀਂ ਕਰੋਗੇ, ਕਿਉਂਕਿ ਸਰਕਾਰਾਂ ਤਾਂ ਤੁਸੀਂ ਆ ਬੈਠੇ ਹੋ। ਬਹੁਤ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ, ਉਹਦੇ ਪਰਿਵਾਰ ਨੂੰ ਮਿਲਣ ਪਹੁੰਚੇ ਨੇ, ਹੌਸਲਾ ਅਫਜ਼ਾਈ ਕੀਤੀ ਹੈ ਪਰਿਵਾਰ ਦੀ ਵੀ ਕੋਈ ਨਾ ਅਸੀਂ ਖੜੇ ਆ। ਪਰ ਜਿਹੜੀ ਗੱਲ ਕਰਨ ਵਾਲੀ ਹੈ ਉਹ ਕੌਣ ਕਰੂ? ਅੱਜ ਸੈਸ਼ਨ ਚੱਲਦਾ ਵਿਧਾਨ ਸਭਾ ਦਾ, ਹੁਣੇ ਇਹ ਤੋਂ ਬਾਅਦ ਲੈ ਕੇ ਆਓ ਉੱਥੇ ਜਿਹੜਾ ਗਊ ਸੈੱਸ ਲੈਂਦੇ ਹੋ, ਕਹੋ ਸਾਰੀਆਂ ਗਾਈਆਂ ਨੂੰ ਚੱਕ ਕੇ, ਸਾਰੇ ਅਵਾਰਾ ਪਸ਼ੂਆਂ ਨੂੰ ਚੱਕ ਕੇ ਇਹਨਾਂ ਲਈ ਕੋਈ ਸੈਂਟਰ ਬਣਾਏ ਜਾਣ ਜਿੱਥੇ ਇਹਨਾਂ ਦੀ ਫੀਡ ਦਾ ਪ੍ਰਬੰਧ ਕੀਤਾ ਜਾਵੇ, ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਰੱਖੋ ਇਹਨਾਂ ਨੂੰ ਉੱਥੇ। ਕਿਉਂ ਤੁਸੀਂ ਲੋਕਾਂ 'ਚ ਟੱਕਰਾਂ ਮਾਰਨ ਨੂੰ ਰੱਖੇ ਆ? ਰੋਜ਼ ਬਾਜ਼ਾਰਾਂ 'ਚ ਢੱਠੇ ਲੜਦੇ ਨੇ, ਕਿਸੇ ਦੀ ਦੁਕਾਨ ਭੰਨਤੀ, ਕਿਸੇ ਦਾ ਸਕੂਟਰ ਭੰਨਤਾ, ਮੋਟਰਸਾਈਕਲ ਭੰਨਤਾ। ਕਿਹਦੀ ਜ਼ਿੰਮੇਵਾਰੀ ਹੈ? ਸਾਡੇ ਆਮ ਲੋਕਾਂ ਦੀ ਜ਼ਿੰਮੇਵਾਰੀ ਹੈ। ਆਮ ਲੋਕ ਤਾਂ ਬਾਈ ਜੀ ਤੁਹਾਨੂੰ ਬਿਜਲੀ ਦੇ ਬਿੱਲ 'ਚ ਗਊ ਸੈੱਸ ਦੇ ਰਹੇ ਨੇ, ਹੋਰ ਅਨੇਕਾਂ ਤਰ੍ਹਾਂ ਦਾ ਟੈਕਸ ਦੇ ਰਹੇ ਨੇ, ਉਸ ਟੈਕਸ ਦਾ ਕੀ ਮੁੱਲ ਮੋੜ ਰਹੇ ਹੋ ਤੁਸੀਂ? ਅੱਜ ਰਾਜਵੀਰ ਜਵੰਦਾ ਉੱਥੇ ਹਸਪਤਾਲ 'ਚ ਪਿਆ ਵਿਚਾਰਾ, ਜੇ ਅਵਾਰਾ ਸਾਂਢ ਨਾ ਭਿੜਦੇ ਹੁੰਦੇ ਤਾਂ ਐਕਸੀਡੈਂਟ ਨਹੀਂ ਹੋਣਾ ਸੀ। ਹਿਮਾਚਲ ਦੇ ਵਿੱਚ ਆਪਾਂ ਜਾਂਦੇ ਆ, ਕਿਵੇਂ ਗਾਈਆਂ ਥੱਲੇ ਆ ਗਈਆਂ, ਐ ਹੋ ਗਈਆਂ, ਇਹ ਹੋ ਗਈਆਂ। ਸੋ ਇਹ ਪੂਰੇ ਦੇਸ਼ ਦਾ ਮਸਲਾ है। मैं प्रधानमंत्री श्री नरेंद्र मोदी जी को बेनती करना चाहता हूं कि आप हमसे गऊ टैक्स लेते हैं तो उसका मूल्य हमें क्यों नहीं मोड़ते? क्यों इन आवारा पशुओं के लिए, क्यों रख रखाव के लिए इनके लिए कोई सेंटर नहीं खोले जाते? आप देश के प्रधानमंत्री हैं, अभी कीजिए ग्रांट राज्यों को, हिमाचल को, पंजाब को, गुजरात को, हरियाणा को, जहां भी आवारा पशु हैं। सो ये तो एक दिन का काम है। बात क्या है, आप हमारे लोगों की जानें, पूरे देश में जो सैकड़े जानें जा रही हैं, आपको लगता है इनका कोई मूल्य ही नहीं है, क्योंकि इनका मूल्य तब होता है जब आपने इनसे वोटें लेनी होती हैं। नरेंद्र मोदी हमारे जो माननीय प्रधानमंत्री हैं, वो ऐसा काम अभी ऑर्डर पास करें और ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅੱਜ ਹੀ ਵਿਧਾਨ ਸਭਾ ਦੇ ਵਿੱਚ ਬਿੱਲ ਲੈ ਕੇ ਆਉਣ। ਯਾਰ, ਲੋਕਾਂ ਦੀਆਂ ਜਾਨਾਂ ਨਾਲ ਯਾਰ ਤੁਸੀਂ ਖਿਲਵਾੜ ਕਰ ਰਹੇ ਹੋ ਯਾਰ। ਸਮੇਂ ਦੀਆਂ ਸਰਕਾਰਾਂ ਜਿਹੜੀਆਂ ਵੀ ਆਉਂਦੀਆਂ ਨੇ, ਕਿਸੇ ਨੇ ਇਸ ਸਮੱਸਿਆ ਦਾ ਹੱਲ ਨਹੀਂ ਕੀਤਾ। ਸਾਰੀਆਂ ਜਿੰਨੀਆਂ ਗਊਸ਼ਾਲਾਵਾਂ ਨੇ, ਮੰਨ ਲਓ ਪੰਜਾਬ ਦੇ ਵਿੱਚ ਜਿਹੜੀਆਂ ਵੀ, ਹਰ ਇੱਕ ਸ਼ਹਿਰ ਦੇ ਵਿੱਚ ਜਿੰਨੀਆਂ ਗਊਸ਼ਾਲਾ ਨੇ, ਇਹਨਾਂ ਨੂੰ ਫੰਡ ਦਿਓ, ਇਹਨਾਂ ਨੂੰ ਫੜ ਕੇ ਡੰਗਰ ਕਹੋ, ਲਓ ਜੀ ਤੁਹਾਨੂੰ ਇੰਨੀ ਇੰਨੀ ਅਸੀਂ ਫੰਡ ਦਿਆਂਗੇ, ਤੁਸੀਂ ਅਵਾਰਾ ਪਸ਼ੂਆਂ ਨੂੰ ਆਪਦੇ ਅੰਦਰ ਤਾੜੋ ਤੇ ਤੇ ਐਲਾਨ ਕਰੋ ਜਿਹੜਾ ਵੀ ਗਾਂ ਨੂੰ ਚੋ ਕੇ ਉਸਦੀ ਸਾਰੀ ਜ਼ਿੰਦਗੀ ਦੀ ਬੌਲਦ ਦੀ ਕਮਾਈ ਖਾ ਕੇ ਸੜਕਾਂ ਤੇ ਛੱਡਦਾ ਹੈ, ਉਹ ਤੇ ਪਰਚਾ ਸੰਗੀਨ ਧਾਰਾਵਾਂ ਦੇ ਤਹਿਤ ਕਰੋ। ਇਹ ਇਹ ਸਮੱਸਿਆ ਹੱਲ ਹੋ ਜੂਗੀ। ਸੋ ਬਸ ਅਖੀਰ ਦੇ ਵਿੱਚ ਮੇਰੀ ਬੇਨਤੀ, ਪਰਮਾਤਮਾ ਰਾਜਵੀਰ ਜਵੰਦਾ ਵੀਰ ਨੂੰ ਜਲਦੀ ਸਿਹਤਯਾਬ ਕਰੇ ਅਤੇ ਪੰਜਾਬ ਦੀਆਂ ਲੋਕਾਂ ਦੀਆਂ ਜਾਨਾਂ ਅਜਾਈਂ ਨਾ ਜਾਣ। ਆਓ ਅਸੀਂ ਆਪਦੇ ਹੱਕ ਮੰਗੀਏ, ਗਊ ਸੈੱਸ ਜਿਹੜਾ ਲੈਂਦੇ ਨੇ ਕਹੀਏ ਵੀ ਉਹਦਾ ਮੁੱਲ ਸਾਨੂੰ ਮੋੜੋ, ਅਵਾਰਾ ਪਸ਼ੂਆਂ ਨੂੰ ਇੱਕ ਉਹਨਾਂ ਲਈ ਸਥਾਨ ਬਣਾਏ ਜਾਣ ਜਿੱਥੇ ਅਵਾਰਾ ਪਸ਼ੂ ਰੱਖੇ ਜਾਣ। ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ।